ਬਜ਼ੁਰਗਾਂ ਦੀ 2 ਕਿੱਲੇ ਪੈਲੀ ਵੇਚ ਕੇ ਅਮਰੀਕਾ ਜਾਣ ਦਾ ਸੁਪਨਾ ਸੋਚੀ ਬੈਠੇ ਸੌਰਵ ਦੀ ਕੀ ਹੈ ਕਹਾਣੀ? ਕਿਸ ਤਰ੍ਹਾਂ ਅਮਰੀਕਾ ਦਾ ਸੋਚਿਆ ਸੀ ਸੁਪਨਾ, ਸਾਨੂੰ ਲੱਗ ਗਈਆਂ ਹੱਥਕੜੀਆਂ, ਪੈਰਾਂ ਦੇ ਵਿੱਚ ਸੰਗਲ ਪਾ ਕੇ ਕਰ ਦਿੱਤਾ ਡਿਪੋਰਟ। ਕੀ ਹੈ ਪੂਰੀ ਕਹਾਣੀ? ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਨਿੱਘਾ ਸਵਾਗਤ ਕਰਦਾ। ਪਿਛਲੇ ਕੁਝ ਦਿਨਾਂ ਤੋਂ ਕੁਝ ਖਬਰਾਂ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਕਿ ਜਦੋਂ ਤੋਂ ਅਮਰੀਕਾ ਦੇ ਵਿੱਚ ਡੋਨਾਲਡ ਟਰੰਪ ਦੀ ਸਰਕਾਰ ਆਉਂਦੀ ਹੈ, ਨਾਲ ਦੀ ਨਾਲ ਉਹਨਾਂ ਦੇ ਵੱਲੋਂ ਇਹ ਐਲਾਨ ਹੋ ਜਾਂਦੇ ਨੇ ਕਿ ਅਸੀਂ ਕੁਝ ਦਿਨਾਂ ਦੇ ਵਿੱਚ ਵੈਰੀਫਾਈ ਕਰਕੇ ਗੈਰ ਕਾਨੂੰਨੀ ਜਿਹੜੇ ਪਰਦੇਸੀ ਨੇ ਉਹਨਾਂ ਨੂੰ ਅਮਰੀਕਾ ਦੇ ਵਿੱਚੋਂ ਡਿਪੋਰਟ ਕਰ ਦਾਂਗੇ। ਤੇ ਉਸੇ ਦੇ ਤਹਿਤ ਹੁਣ ਤੱਕ 2 ਤੋਂ 3 ਗੇੜਾਂ ਦੇ ਵਿੱਚ ਜਿਹੜੇ ਭਾਰਤੀ ਨਾਗਰਿਕਾਂ ਨੂੰ ਅਮਰੀਕਾ ਦੇ ਵੱਲੋਂ ਅਮਰੀਕਾ ਦੀ ਆਰਮੀ ਦੇ ਜਹਾਜ਼ਾਂ ਦੇ ਵਿੱਚ ਭਰ ਭਰ ਕੇ ਡਿਪੋਰਟ ਕਰ ਦਿੱਤਾ ਗਿਆ। ਪੰਜਾਬ ਦੇ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਪਰ ਉਹ ਜਹਾਜ਼ ਲੈਂਡ ਹੋਇਆ, ਜਿਸ ਦੇ ਵਿੱਚ ਕਿ ਦੂਜੇ ਗੇੜ ਦੇ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਚਾਂਦੀਵਾਲਾ ਦਾ ਨੌਜਵਾਨ ਸੌਰਵ ਆ, ਉਸ ਦੀ ਕਹਾਣੀ ਕੀ ਆ, ਕਿਸ ਤਰ੍ਹਾਂ ਮਨ ਦੇ ਵਿੱਚ ਖਿਆਲ ਆਉਂਦਾ ਅਮਰੀਕਾ ਜਾਣ ਦਾ। ਤਾਂ ਮਾਪਿਆਂ ਦਾ 2 ਕਿੱਲੇ, ਜਿਹੜੀ ਮਾਪਿਆਂ ਦੀ ਜੋ ਪੁਰਖਿਆਂ ਦੀ ਪੈਲੀ ਆ, ਉਹ 2 ਕਿੱਲੇ ਵੇਚ ਕੇ ਸੌਰਵ 45 ਲੱਖ ਰੁਪਏ ਲਗਾ ਕੇ ਅਮਰੀਕਾ ਜਾਣ ਦਾ ਸੁਪਨਾ ਦੇਖਦਾ, ਪਰ ਰਸਤੇ ਦੇ ਵਿੱਚ ਪਨਾਮਾ ਦੇ ਜੰਗਲਾਂ ਵਿੱਚ ਦੀ ਲੰਘਦਾ। ਪਰ ਉਸ ਦੀ ਜਿਹੜੀ ਸ਼ੁਰੂਆਤ ਆ, ਕਿਸ ਤਰੀਕੇ ਉਹ ਜਾਂਦਾ, ਪੂਰੀ ਕਹਾਣੀ। 17 ਦਸੰਬਰ ਨੂੰ ਜਿਹੜਾ ਉਹ ਘਰੋਂ ਜਾਂਦਾ, 17 ਦਸੰਬਰ ਨੂੰ ਘਰੋਂ ਜਾਂਦਾ ਤੇ ਤਕਰੀਬਨ 1.5 ਮਹੀਨਾ ਰਸਤੇ ਦੇ ਵਿੱਚ ਦੀ ਲੰਘਦਾ, ਜਿਸ ਦੇ ਵਿੱਚ ਕਿ ਜਦੋਂ ਉਹ ਘਰ ਤੋਂ ਤੁਰਦਾ ਪਹਿਲਾਂ ਜਿਹੜਾ ਉਰੋਂ ਮਲੇਸ਼ੀਆ ਜਾਂਦਾ, ਫਿਰ ਕੰਟਰੀ ਆਊਟ ਕਰਕੇ ਵਾਪਸ ਬੰਬੇ ਆਉਂਦਾ, ਬੰਬੇ ਤੋਂ ਫਿਰ ਪਨਾਮਾ ਜਾਂਦਾ, ਪਨਾਮਾ ਤੋਂ ਤਾਪਾਚੁਲਾ, ਤਾਪਾਚੁਲਾ ਤੋਂ ਮੈਕਸੀਕੋ ਸਿਟੀ, ਮੈਕਸੀਕੋ ਸਿਟੀ ਤੋਂ ਫਿਰ ਤਾਰਾਂ ਹੇਠ ਦੀ ਉਹ ਬਾਰਡਰ ਕ੍ਰਾਸ ਕੀਤਾ ਜਾਂਦਾ, ਜਿਸ ਨੂੰ ਮੈਕਸੀਕੋ ਅਤੇ ਅਮਰੀਕਾ ਦਾ ਬਾਰਡਰ ਕਿਹਾ ਜਾਂਦਾ। ਪਰ ਉਹੀ ਮਾੜੀ ਕਿਸਮਤ ਸੌਰਵ ਦੀ, ਪਿੱਛੇ ਪੁਰਖਿਆਂ ਦੇ 2 ਕਿੱਲੇ ਵੇਚ ਤੇ ਏਜੰਟ ਨੂੰ 45 ਲੱਖ ਦੇਤਾ, ਪਰ ਜਦੋਂ ਬਾਰਡਰ ਕ੍ਰਾਸ ਕੀਤਾ ਅੱਗੇ ਅਮਰੀਕਾ ਦੀ ਆਰਮੀ ਉਸਨੇ ਤਾਰਾਂ ਕ੍ਰਾਸ ਕਰਦਿਆਂ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਉਸ ਸੌਰਵ ਨਾਂ ਦੇ ਨੌਜਵਾਨ ਨੂੰ ਪੁਲਿਸ ਨੇ ਚੱਕ ਲਿਆ। ਪਹਿਲਾਂ ਚੌਂਕੀ ਲੈ ਗਏ, ਚੌਂਕੀ ਤੋਂ ਫਿਰ ਉਸ ਨੂੰ ਕੈਂਪ ਲੈ ਕੇ ਗਏ। ਕੈਂਪ ਦੇ ਵਿੱਚ ਉਸ ਦੀ ਸਾਰੀ ਵੈਰੀਫਿਕੇਸ਼ਨ ਕੀਤੀ, ਉਸ ਦੀ ਫੋਟੋ ਲਈ, ਸਿਗਨੇਚਰ ਕਰਵਾਏ ਤੇ ਉਸ ਤੋਂ ਬਾਅਦ ਉਸ ਨੂੰ ਤਕਰੀਬਨ 15 ਤੋਂ 20 ਦਿਨ ਕੈਂਪ ਦੇ ਵਿੱਚ ਰੱਖਿਆ ਤੇ ਉਸ ਤੋਂ ਬਾਅਦ ਫਿਰ ਇਹ ਗੱਲ ਕਹੀ ਜਾਂਦੀ ਹੈ ਕਿ ਤੈਨੂੰ ਦੂਜੇ ਕੈਂਪ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ, ਪਰ ਦੂਜੇ ਕੈਂਪ ਦੇ ਵਿੱਚ ਸ਼ਿਫਟ ਕਰਨ ਦੀ ਬਜਾਏ ਅਮਰੀਕਾ ਦੀ ਆਰਮੀ ਦੇ ਜਹਾਜ਼ C-17 ਦੇ ਵਿੱਚ ਬਿਠਾ ਦਿੱਤਾ ਜਾਂਦਾ, ਉਸ ਦੇ ਵਿੱਚ ਬਿਠਾ ਕੇ ਉਸ ਨੂੰ ਭਾਰਤ ਡਿਪੋਰਟ ਕਰ ਦਿੱਤਾ ਜਾਂਦਾ। ਪਰ ਇਹ ਸਭ ਦੇ ਵਿਚਾਲੇ ਤਕਰੀਬਨ 2 ਮਹੀਨੇ ਕੁੱਲ, ਯਾਨੀ ਕਿ 17 ਦਸੰਬਰ ਨੂੰ ਘਰੋਂ ਜਾਂਦਾ, ਅੱਜ ਮੁੜ ਕੇ ਜਦੋਂ 16 ਫਰਵਰੀ ਦਾ ਸਮਾਂ ਹੋ ਚੁੱਕਿਆ, ਯਾਨੀ ਕਿ 2 ਮਹੀਨਿਆਂ ਦੇ ਵਿੱਚ ਪਰਿਵਾਰ ਦੇ 2 ਕਿੱਲੇ ਪੈਲੀ ਦੇ ਚਲੇ ਗਏ। ਇੱਕ ਪੁੱਤ ਪਨਾਮਾ ਦੇ ਜੰਗਲਾਂ ਵਿੱਚ ਦੀ ਲੰਘਦਾ ਹੋਇਆ, ਜਿਸ ਨੇ ਉਹ ਹਾਲਾਤ ਦੱਸੇ ਕਿ ਜਿਹੜੇ ਹਾਲਾਤ ਸੁਣ ਕੇ ਕੋਈ ਵੀ ਮਾਪੇ ਨਹੀਂ ਚਾਹਣਗੇ ਕਿ ਸਾਡਾ ਪੁੱਤ America ਦੀ ਡੌਂਕੀ ਲਗਾਵੇ, ਕਿ ਕਿਸ ਤਰੀਕੇ ਪਨਾਮਾ ਦੇ ਜੰਗਲਾਂ ਵਿੱਚ ਦੀ ਲੰਘਿਆ, ਜੰਗਲਾਂ ਵਿੱਚ ਦੀ ਲੰਘਦੇ ਹੋਏ ਕੁਝ ਖਾਣ ਨੂੰ ਬਹੁਤਾ ਨਹੀਂ ਮਿਲਦਾ ਸੀ, ਪਾਣੀ ਜਾਂ ਕੋਈ ਲੇਜ਼ ਵਗੈਰਾ ਜਾਂ ਕੋਈ ਪਾਪੜ ਵਗੈਰਾ, ਜਾਣੀ ਕਿ ਅੰਨ ਦਾ ਜਿਹੜਾ ਦਾਣਾ, ਰੋਟੀ, ਚਾਵਲ ਕਈ ਦਿਨ ਤੱਕ ਨਸੀਬ ਨਹੀਂ ਹੋਇਆ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਦੀ ਰਹਿ ਕੇ Saurav ਚੰਗੇ ਭਵਿੱਖ ਨੂੰ ਸੋਚਦਾ ਹੋਇਆ ਕਿ ਜੇ 4 ਦਿਨ ਔਖੇ ਕੱਟ ਲਾਂਗੇ, ਭਵਿੱਖ ਸੁਧਰ ਜੂ, ਜਿਹੜੀ ਮਾਪਿਆਂ ਦੀ ਪਿੱਛੇ ਪੈਲੀ ਵੇਚੀ ਆ ਉਹ ਮੁੜ ਲੈ ਲਵਾਂਗੇ, ਖਰੀਦ ਲਵਾਂਗੇ, ਮਾਪਿਆਂ ਦਾ ਬੁਢਾਪਾ ਸੁਧਾਰ ਦੇਵਾਂਗੇ। ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਅੱਗੇ ਜਾ ਕੇ America ਦੀ ਆਰਮੀ ਨੇ ਉਸ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ, ਡਿਪੋਰਟ ਕਰਕੇ ਭਾਰਤ ਭੇਜਦਾ ਤੇ ਹੁਣ ਉਹ ਮੌਕੇ ਤੇ ਭਾਰਤ ਪਹੁੰਚੇ Saurav, ਜੋ ਕਿ Ferozepur ਜ਼ਿਲ੍ਹੇ ਦੇ ਪਿੰਡ Chandiwala ਦਾ, ਉਸ ਦਾ ਹੋਰ ਕੀ ਕੁਝ ਕਹਿਣਾ ਜਾਂ ਉਹਨੇ ਕਿਸ ਤਰੀਕੇ ਦੇ ਹਾਲਾਤ ਦੱਸੇ ਨੇ, ਆਓ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ।
Saurav ਹੈ ਜੀ, ਮੈਂ ਪਿੰਡ Chandiwala ਦਾ ਰਹਿਣ ਵਾਲਾ।
ਤਾਂ ਕਦੋਂ ਤੁਸੀਂ America ਗਏ ਸੀ?
ਮੈਂ 27 ਜਨਵਰੀ ਨੂੰ ਬਾਰਡਰ ਕ੍ਰੋਸ ਕੀਤਾ ਹੈ America ਦਾ।
ਕਿਵੇਂ ਤੁਸੀਂ ਉੱਥੇ ਫੜੇ ਗਏ, ਕਿਵੇਂ ਤੁਹਾਨੂੰ ਡਿਪੋਰਟ ਕੀਤਾ, ਕੀ ਗੱਲ ਹੋਈ ਪੂਰਾ?
ਜਿੱਦਾਂ ਹੀ ਅਸੀਂ ਬਾਰਡਰ ਕ੍ਰੋਸ ਕੀਤਾ, ਪਹਾੜੀ ਇਲਾਕਾ ਸੀਗਾ, 2-3 ਦਿਨ ਲੱਗੇ, ਉਹ 2-3 ਘੰਟੇ ਸੋਰੀ ਲੱਗੇ। ਅਸੀਂ ਜਿੱਦਾਂ ਹੀ ਰੋਡ 'ਤੇ ਚੜ੍ਹੇ, ਉੱਦਾਂ ਹੀ ਪੁਲਿਸ ਆ ਗਈ, ਉਹਨਾਂ ਨੇ ਸਾਨੂੰ ਫੜ ਲਿਆ ਅਤੇ ਫੜ ਕੇ ਸਾਨੂੰ ਚੌਂਕੀ ਲੈ ਗਏ। ਉੱਥੇ 2-3 ਘੰਟੇ ਰੋਕਿਆ, ਉਸ ਤੋਂ ਬਾਅਦ ਸਾਨੂੰ ਕੈਂਪ 'ਚ ਲੈ ਗਏ। ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਲੈ ਕੇ ਫਿੰਗਰ ਕਰਾਏ, ਫੋਟੋ ਕੀਤੇ ਐਂਡ ਸਿਗਨੇਚਰ ਹੋਏ। ਉਹ ਤੋਂ ਬਾਅਦ ਸਾਨੂੰ ਕੈਂਪ 'ਚ ਸੁੱਟਤਾ। 15-18 ਦਿਨ ਸਾਨੂੰ ਉੱਥੇ ਵਿੱਚ ਰੱਖਿਆ ਅਤੇ ਕੋਈ ਸਾਡੇ ਬਿਆਨ ਨਹੀਂ ਹੋਏ, ਕੋਈ ਕੁਛ ਨਹੀਂ ਹੋਇਆ ਸਾਨੂੰ। ਉਹਨਾਂ ਨੇ ਕੱਲ੍ਹ ਪਰਸੋਂ ਅਸੀਂ ਆਏ, ਪਰਸੋਂ ਉਹਨਾਂ ਨੇ ਕਿਹਾ ਵੀ ਤੁਹਾਨੂੰ ਦੂਜੇ ਕੈਂਪ ਸ਼ਿਫਟ ਕਰਨ ਲੱਗੇ ਹਾਂ ਅਤੇ ਸਾਨੂੰ ਜਦੋਂ ਫਲਾਈਟ 'ਚ ਬਹਿ ਗਏ, ਉਦੋਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਇੰਡੀਆ ਵਾਪਸ ਭੇਜਣ ਲੱਗੇ ਹਾਂ।
ਤਾਂ ਤੁਸੀਂ ਇੱਥੋਂ ਕਿਵੇਂ ਗਏ? ਤੁਹਾਡੇ ਮਾਪਿਓ ਨੇ ਕਿੰਨੇ ਪੈਸੇ ਲਾ ਕੇ ਮਤਲਬ ਭੇਜੇ? ਕੋਈ ਜ਼ਮੀਨ ਜਾਇਦਾਦ ਵੇਚੀ, ਕਿਵੇਂ?
ਸਾਡਾ ਤਕਰੀਬਨ 45-46 ਲੱਖ ਰੁਪਏ ਲੱਗ ਗਿਆ ਜੀ।
ਕਿੱਥੋਂ ਲਿਆਏ ਪੈਸਾ?
ਜ਼ਮੀਨ ਵੇਚੀ ਹੈ 2 ਕਿੱਲੇ, ਕੋਈ ਰਿਸ਼ਤੇਦਾਰ ਤੋਂ ਫੜ ਕੇ ਵਿਆਜ ਚੱਕਿਆ।
ਤੁਹਾਡੀ ਗਵਰਨਮੈਂਟ ਨਾਲ ਵੀ ਗੱਲ ਹੋਈ ਹੈ, ਕੀ ਕਹਿੰਦੀ ਗਵਰਨਮੈਂਟ?
ਗੌਰਮੈਂਟ ਨੇ ਇਹੋ ਕਿਹਾ ਵੀ ਵੱਧ ਤੋਂ ਵੱਧ ਅਸੀਂ ਕਾਰਵਾਈ ਕਰਾਂਗੇ, ਜਿੱਦਾਂ ਵੀ ਹੋਇਆ।
ਤੁਸੀਂ ਹੁਣ ਕੀ ਚਾਹੁੰਦੇ ਹੋ?
ਅਸੀਂ ਹੁਣ ਇਹੋ ਚਾਹੁੰਦੇ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜਿੱਦਾਂ ਹੀ ਮੇਰੇ ਮਾਂ ਪਿਓ ਨੇ ਜ਼ਮੀਨ ਵੇਚ ਕੇ ਕਰਜ਼ਾ ਚੱਕ ਕੇ ਮੈਨੂੰ ਭੇਜਿਆ ਸੀ ਕਿ ਕੁਛ ਬਣ ਜੂਗਾ, ਪਰ ਉੱਥੋਂ ਦੀ ਸਰਕਾਰ ਦੇ ਜਿੱਦਾਂ ਦੇ ਵੀ ਰੂਲ ਹੋਏ, ਸਾਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ।
ਤੁਸੀਂ ਇੱਥੇ ਇੱਧਰੋਂ ਕਦੋਂ ਗਏ ਸੀਗੇ ਤੇ ਕਿਵੇਂ ਕਿੰਨੇ ਚਿਰ 'ਚ ਉੱਥੇ ਤੁਸੀਂ ਪਹੁੰਚੇ?
ਮੈਂ ਇੱਥੋਂ 17 ਦਸੰਬਰ ਨੂੰ ਗਿਆ ਸੀਗਾ ਅਤੇ ਤਕਰੀਬਨ ਮੈਂ ਮਹੀਨੇ ਡੇਢ ਦੇ ਵਿੱਚ ਮੈਂ ਬਾਰਡਰ ਕ੍ਰੋਸ ਕਰ ਲਿਆ ਸੀ।
ਕਿਹੜੇ ਰੂਟ ਥਾਣੀ ਕਿੱਧਰੋਂ ਦੀ ਗਏ ਸੀ ਤੁਸੀਂ? ਇੱਥੋਂ ਪਹਿਲੇ ਇੰਡੀਆ 'ਚੋਂ ਕਿੱਧਰ ਗਏ?
ਮੈਂ ਇੱਥੋਂ ਪਹਿਲਾਂ ਮੈਂ ਮਲੇਸ਼ੀਆ ਗਿਆ ਸੀ, ਮਲੇਸ਼ੀਆ ਹਫ਼ਤਾ ਰਹਿ ਕੇ ਵਾਪਸ ਆਇਆ। ਬੰਬੇ 10 ਦਿਨ ਬੰਬੇ ਰੁਕਿਆ, ਬੰਬੇ ਤੋਂ ਐਮਸਟਰਡੈਮ, ਐਮਸਟਰਡੈਮ ਤੋਂ ਪਨਾਮਾ ਗਿਆ ਸੀਗਾ, ਪਨਾਮਾ ਤੋਂ ਤਾਪਾਚੁਲਾ, ਤਾਪਾਚੁਲਾ ਤੋਂ ਮੈਕਸੀਕੋ ਸਿਟੀ, ਮੈਕਸੀਕੋ ਸਿਟੀ ਤੋਂ 3-4 ਦਿਨ ਲੱਗੇ ਉਹਨਾਂ ਸਾਨੂੰ ਟੈਕਸੀਆਂ ਰਾਹੀਂ ਅੱਗੇ ਲੈ ਕੇ ਗਿਆ ਅਤੇ ਬਾਰਡਰ ਕ੍ਰੋਸ ਕਰਾਇਆ।
ਬਾਰਡਰ ਕਿਹੜਾ ਉੱਪਰੋਂ ਕ੍ਰਾਸ ਕਰਾਇਆ ਜਾਂ ਕਿਤੋਂ ਜ਼ਮੀਨ?
ਨਹੀਂ, ਬਾਰਡਰ ਨੀਚੋਂ ਤਾਰ ਸੀਗੀ, ਤਾਰ ਦੇ ਨੀਚੋਂ ਟਪਾ ਤਾ ਸੀ।
ਟੋਟਲ ਕਿੰਨੇ ਦਿਨ ਹੁਣ ਤੁਸੀਂ ਉੱਥੇ ਕਿੰਨੇ ਮਹੀਨੇ ਲਗਾ ਕੇ ਆਏ ਹੋ?
ਟੋਟਲ ਮੈਨੂੰ ਘਰੋਂ ਨਿਕਲਦਿਆਂ ਤੋਂ ਅੱਜ ਤੱਕ ਮੈਨੂੰ ਤਕਰੀਬਨ 2 ਕੁ ਮਹੀਨੇ ਹੋ ਗਏ।
ਤੇ ਤੁਸੀਂ ਉੱਥੇ ਅਮਰੀਕਾ ਗਵਰਨਮੈਂਟ ਨੂੰ ਰਿਕੁਐਸਟ ਨਹੀਂ ਕੀਤੀ ਕਿ ਤੁਸੀਂ ਤੁਹਾਡੇ ਨਾਲ ਨਜਾਇਜ਼ ਹੋਇਆ ਜਾਂ?
ਉਹਨਾਂ ਨੂੰ ਅਸੀਂ ਬਹੁਤ ਰਿਕੁਐਸਟ ਕੀਤੀ, ਜੋ ਵੀ ਪੁੱਛਦੇ ਸੀ ਸਾਨੂੰ ਕਦੇ ਕਹਿ ਦਿੰਦੇ ਸੀ ਤੁਹਾਨੂੰ ਇੱਥੋਂ ਰਿਲੀਜ਼ ਕਰ ਦਾਂਗੇ, ਨੈਕਸਟ ਕੈਂਪ 'ਚ ਸਿੱਟ ਦਾਂਗੇ, ਉੱਥੋਂ ਤੁਸੀਂ ਆਪਣਾ ਵਕੀਲ ਕਰ ਲਿਓ। ਜਿੱਦਾਂ ਵੀ ਸਾਡੇ ਕੋਈ ਬਿਆਨ ਨਹੀਂ ਹੋਈ, ਕੋਈ ਸੁਣਵਾਈ ਨਹੀਂ ਹੋਈ।
ਤਾਂ ਉਹਨਾਂ ਨੇ ਤੁਹਾਡੇ ਧੱਕਾ ਕੀਤਾ, ਹਥਕੜੀਆਂ ਵੀ ਲਾਈਆਂ?
ਹਾਂਜੀ, ਉਹਨਾਂ ਨੇ ਸਾਡੇ ਪੈਰਾਂ 'ਤੇ ਹੱਥਕੜੀਆਂ ਲਾਈਆਂ, ਹੱਥਾਂ 'ਤੇ ਇੱਦਾਂ ਸੰਗਲ ਪਾਏ ਹੋਏ ਸੀਗੇ।
ਤਾਂ ਤੁਹਾਡੇ ਮੋਬਾਈਲ ਵਗੈਰਾ ਸੀਗੇ ਜਿਹੜੇ ਉਹ?
ਮੋਬਾਇਲ ਵਗੈਰਾ ਜਿੱਦਣ ਅਸੀਂ ਬਾਰਡਰ ਕ੍ਰੋਸ ਕੀਤਾ ਉੱਦਣ ਹੀ ਉਹਨਾਂ ਨੇ ਜਮ੍ਹਾਂ ਕਰ ਲਏ ਸੀਗੇ। ਸਾਨੂੰ ਨਾ ਇਹ 18-20 ਦਿਨ ਕੈਂਪ 'ਚ ਰੱਖਿਆ, ਕੋਈ ਵੀ ਸਾਡੀ ਗੱਲਬਾਤ ਨਹੀਂ ਹੋਈ ਪਿੱਛੇ ਪਰਿਵਾਰ ਨਾਲ।
ਤੁਸੀਂ ਹੁਣ ਅਮਰੀਕਾ ਗਵਰਨਮੈਂਟ ਨੂੰ ਵੀ ਕੁਝ ਕਹਿਣਾ ਚਾਹੋਗੇ ਕਿ ਉਹਨਾਂ ਨੇ ਇਹਨਾਂ ਜਿਹੜਾ ਇੰਡੀਅਨਸ ਨਾਲ ਧੱਕਾ ਕਰ ਰਹੇ ਨੇ?
ਅਮਰੀਕਾ ਗੌਰਮੈਂਟਸ ਨੂੰ ਅਸੀਂ ਹੁਣ ਕੀ ਕਹਿਣਾ ਚਾਹੁੰਦੇ, ਜਿੱਦਾਂ ਦੇ ਵੀ ਉਹਨਾਂ ਦੇ ਰੂਲ ਹੋਏ ਉਹਨਾਂ ਨੇ ਕੀਤਾ, ਪਰ ਬਹੁਤ ਹੀ ਧੱਕਾ ਕੀਤਾ ਇੰਡੀਆ ਨਾਲ। ਲੋਕਾਂ ਨੇ ਆਪਦੇ ਘਰ ਵੇਚ ਕੇ, ਜ਼ਮੀਨਾਂ ਵੇਚ ਕੇ ਗਏ ਸੀ ਕਿ ਚੱਲ ਕੁਛ ਬਣ ਜਾਏਗਾ, ਮਾਂ ਪਿਓ ਕੋਈ ਸੌਖੇ ਹੋ ਜਾਣਗੇ, ਪਰ ਨਹੀਂ, ਉਹ ਗੱਲ ਬਣੀ ਨਹੀਂ।
ਮੇਰਾ ਨਾਮ Saurav ਜੀ। ਅਸੀਂ America ਭੇਜਿਆ ਸੀ।
ਕਿਵੇਂ ਭੇਜਿਆ ਸੀ?
ਅਸੀਂ ਏਜੰਟ ਰਾਹੀਂ ਭੇਜਿਆ ਸੀ। ਏਜੰਟ ਕਹਿੰਦਾ ਸੀ ਵੀ ਇੱਕ ਨੰਬਰ 'ਤੇ ਭੇਜਾਂਗੇ, ਤੇ ਉਹਨਾਂ ਨੇ ਅੱਗੇ ਜਾ ਕੇ ਭੇਜਤਾ।
ਨਹੀਂ, ਕੋਈ ਜਿਮ ਸੀ?
ਜ਼ਮੀਨ ਕੋਈ ਵੇਚੀ, ਕੋਈ ਪੈਲੀ ਗਹਿਣੇ ਰੱਖੀ, ਕੋਈ ਵਿਆਜ 'ਤੇ ਪੈਸੇ ਚੁੱਕ ਕੇ ਤੇ ਕੋਈ ਆੜ੍ਹਤੀਏ ਕੋਲੋਂ ਫੜੇ, ਰਿਸ਼ਤੇਦਾਰਾਂ ਕੋਲੋਂ ਫੜੇ ਕੋਈ।
ਰਿਸ਼ਤੇਦਾਰਾਂ ਕੋਲੋਂ
ਤਾਂ ਅੱਜ ਤੁਹਾਡਾ ਬੇਟਾ ਵਾਪਸ ਆਇਆ, ਕਿਵੇਂ ਲੱਗ ਰਿਹਾ?
ਅੱਜ ਸਾਨੂੰ ਬਹੁਤ ਮਹਿਸੂਸ ਹੋ ਰਿਹਾ ਜੀ ਬੇਟਾ ਸਾਡਾ ਘਰੇ ਆ ਗਿਆ। ਬਹੁਤ ਦੁੱਖ ਦੀ ਗੱਲ ਹੈ।
ਅਸੀਂ ਤਾਂ ਮਾਂ ਪਿਓ ਸਾਰੇ।
ਹਾਂ, ਅਸੀਂ ਤਾਂ ਮਾਂ ਪਿਓ ਨੇ ਸਹਾਰੇ ਵਾਸਤੇ ਭੇਜਿਆ ਸੀ, ਚੱਲ ਬੱਚਾ ਬਾਹਰ ਜਾ ਕੇ ਕੋਈ ਕੰਮ ਕਰੇਗਾ, ਚੱਲ ਘਰ ਦਾ ਸੌਖਾ ਹੋਏਗਾ।
ਹੁਣ ਇੰਨਾ ਕਰਜ਼ਾ ਤੁਹਾਡੇ ਸਿਰ ਚੜ੍ਹ ਗਿਆ ਹੈਗਾ, ਕੀ ਤੁਸੀਂ ਗਵਰਨਮੈਂਟ ਤੋਂ ਕੀ ਡਿਮਾਂਡ ਕਰੋਗੇ?
ਤਾਂ ਕੀ
ਅਸੀਂ ਇਹੀ ਹੁਣ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਸਹਾਇਤਾ ਕੀਤੀ ਜਾਵੇ, ਜਿਹੜਾ ਹੁਣ ਕਰਜ਼ਾ ਸਿਰ ਚੜ੍ਹਿਆ ਕੋਈ ਹੌਲਾ ਹੋ ਜਾਏਗਾ ਭਾਰ।
ਨਾਮ ਦਾ ਲੜਕਾ ਹੈ ਜੀ ਜੋਗਿੰਦਰ ਸਿੰਘ ਦਾ ਜੀ, ਤੇ ਇਹ America ਗਏ ਸੀਗੇ ਜੀ।
ਕਿੰਨੇ ਪੈਸੇ ਲਾ ਕੇ ਗਿਆ ਸੀ?
50 ਲੱਖ ਕਰੀਬ ਲਾ ਕੇ ਗਏ।
ਤਾਂ ਕਿਵੇਂ ਹੁਣ ਵਾਪਸ ਆ ਗਿਆ, ਤਾਂ ਕੀ ਮੰਗ ਕਰਦੇ?
ਮੰਗ ਕਰਦੇ ਹਾਂ ਅਸੀਂ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਕੰਮ ਦਿੱਤਾ ਜਾਵੇ ਇਹਨਾਂ ਬੱਚਿਆਂ ਨੂੰ। ਜੇ ਸਰਕਾਰਾਂ ਰੋਜ਼ਗਾਰ ਦੇਣ ਇੱਥੇ, ਇਹ ਬੱਚੇ ਜਾਣ ਕਿਉਂ ਜੀ?
ਜਾਣ ਕਿਉਂ?
ਤੇ ਸਰਕਾਰਾਂ ਕੰਮ ਨਹੀਂ ਦੇ ਰਹੀ, ਇੱਥੇ ਕੰਮ ਨਹੀਂ ਹੈਗੇ ਜੀ ਕੋਈ ਵੀ। ਜੇ ਕੋਈ ਪੈਸੇ ਲਾ ਕੇ 40-50 ਲੱਖ ਤੇ ਕੰਮ ਸ਼ੁਰੂ ਕਰਦਾ, ਉਹ ਕੰਮ ਇੱਥੇ ਚੱਲਦੇ ਨਹੀਂ ਜੀ। ਤੇ ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਨੌਕਰੀ ਦਿੱਤੀ ਜਾਵੇ। ਜਿਹੜੇ ਹੋਰ ਵੀ ਬੱਚੇ ਆ ਰਹੇ ਵਾਪਸ, ਉਹਨਾਂ ਨੂੰ ਵੀ, ਜਿਹੜੇ ਇੱਥੇ ਨੌਜਵਾਨ ਫਿਰਦੇ ਸਾਰੇ, ਸਾਰਿਆਂ ਨੂੰ ਕੰਮ ਲਾਇਆ ਜਾਵੇ, ਦਿੱਤਾ ਜਾਵੇ। ਤੇ ਸਰਕਾਰਾਂ ਨੂੰ ਇਹੀ ਬੇਨਤੀ ਮੇਰੀ ਤਾਂ ਜੀ।